ਬੀਕੇਯੂ ਸਿੱਧੂਪੁਰ ਜਿੰਦਾਬਾਦ! ਬੀਕੇਯੂ ਸਿੱਧੂਪੁਰ ਜਿੰਦਾਬਾਦ! ਬੀਕੇਯੂ ਸਿੱਧੂਪੁਰ ਜਿੰਦਾਬਾਦ! ਬੀਕੇਯੂ ਸਿੱਧੂਪੁਰ ਜਿੰਦਾਬਾਦ! ਜਰਨੈਲ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ!
ਸਾਰੇ ਹੀ ਮੇਰਾ ਖਿਆਲ ਹੈ ਚੰਗੀ ਤਰ੍ਹਾਂ ਇਸ ਗੱਲ ਨੂੰ ਦੇਖ ਰਹੇ ਹੋ ਕਿ ਲਗਾਤਾਰ ਸਰਕਾਰ, ਚਾਹੇ ਕੇਂਦਰ ਦੀ ਹੈ ਤੇ ਚਾਹੇ ਪੰਜਾਬ ਦੀ ਗਵਰਨਮੈਂਟ ਹੈ, ਖੇਤੀ ਦੇ ਉੱਤੇ, ਐਗਰੀਕਲਚਰ ਤੇ, ਜਾਂ ਇਹਨੂੰ ਇਦੋਂ ਵੀ ਗਾਹਾਂ ਕਰੀਏ ਕਿ ਹਰ ਉਹਨਾਂ ਲੋਕਾਂ ਤੇ ਜਿਹੜੇ ਲੋਕ ਆਪਦੀ ਆਵਾਜ਼ ਚੁੱਕਣੀ ਚਾਹੁੰਦੇ ਆ, ਆਪਦੇ ਹੱਕਾਂ ਦੀ ਆਵਾਜ਼ ਚੁੱਕਣੀ ਚਾਹੁੰਦੇ ਆ, ਉਹਨਾਂ ਦੇ ਪ੍ਰਤੀ ਦਮਨਕਾਰੀ ਨੀਤੀ ਅਪਣਾ ਰਹੀ ਹੈ ਸਰਕਾਰ, ਚਾਹੇ ਕੇਂਦਰ ਦੀ ਹੈ, ਚਾਹੇ ਸਟੇਟ ਦੀ ਹੈ। ਜ਼ਮੀਨ ਤੇ ਹਮਲਾ, ਆਪਾਂ ਨੂੰ ਇਹ ਲੱਗਦਾ ਸੀ ਤਿੰਨ ਕਾਨੂੰਨ ਆਏ ਵੀ ਜ਼ਮੀਨ ਤੇ ਹਮਲਾ ਹੈ, ਉਹ ਤਾਂ ਆਪਾਂ ਨੂੰ ਲੱਗਦਾ ਸੀ ਵੀ ਕੇਂਦਰ ਨੇ ਕਰਤੇ, ਲੇਕਿਨ ਉਹ ਉਹ ਜਿਹੜਾ ਹਮਲਾ ਸੀ ਉਹ ਇਨਡਾਇਰੈਕਟ ਹਮਲਾ ਸੀਗਾ ਤੇ ਆ ਡਾਇਰੈਕਟ ਹੋ ਗਿਆ, ਉਸ ਤੋਂ ਵੱਡਾ ਹੋ ਗਿਆ। ਜਿਹੜੀ ਇਹੋ ਜੀ ਪਾਲਿਸੀ ਲੈ ਕੇ ਆ ਗਏ ਕਿ ਪੈਸਾ ਦੇਣਾ ਹੀ ਕੋਈ ਨਹੀਂ ਤੇ ਜ਼ਮੀਨ ਤੁਹਾਡੇ ਕੋਲੋਂ ਅਸੀਂ ਲੈ ਲੈਣੀ ਹੈ, ਸਿਰਫ ਇੱਕ ਚੌਥਾਈ ਹਿੱਸਾ ਕਿਸਾਨਾਂ ਕੋਲੇ ਰਹਿਣਾ ਹੈ ਤੇ ਉਹਦਾ ਪਚੱਤਰ ਪਰਸੈਂਟ ਹਿੱਸਾ ਤਾਂ ਮਤਲਬ ਸਰਕਾਰ ਨੇ ਜਾਂ ਸਰਕਾਰ ਦੀਆਂ ਉਹਨਾਂ ਏਜੰਸੀਆਂ ਨੇ ਲੈ ਜਾਣਾ ਹੈ ਔਰ ਦੇਣਾ ਵੀ ਕੁਝ ਨਹੀਂ। ਔਰ ਉਹਨਾਂ ਦੀਆਂ ਜਿਹੜੀਆਂ ਹੋਰ ਮਾੜੇ ਇੰਪੈਕਟ ਨੇ, ਮਾੜੇ ਪ੍ਰਭਾਵ ਪੈਣੇ ਨੇ ਲੋਕਾਂ ਦੇ ਉੱਤੇ, ਉਹਨਾਂ ਨੂੰ ਅਗਰ ਧਿਆਨ 'ਚ ਰੱਖਦੇ ਆ ਤੇ ਮੈਨੂੰ ਇਹ ਲੱਗਦਾ ਹੈ ਕਿ ਅ, ਲਗਭਗ ਇੱਕ ਸੌ ਸੱਠ ਪਿੰਡ ਪੰਜਾਬ ਦੇ ਉਜਾੜਨੇ ਆ। ਤੇ ਉਜਾੜਾ ਦੇ ਬੰਨੀ ਜਦੋਂ ਨਿਗਾਹ ਮਾਰਦੇ ਆ, ਆਪਾਂ ਦੇਖਿਆ ਚੰਡੀਗੜ੍ਹ ਉਜੜਿਆ, ਚੰਡੀਗੜ੍ਹ ਵਸਾਇਆ, ਲੋਕ ਉਜੜੇ, ਪਿੰਡ ਉਜੜੇ। ਉਹਨਾਂ ਪਿੰਡਾਂ ਦੇ ਜਿਹੜੇ ਲੋਕ ਜਿੱਥੇ ਜਿੱਥੇ ਜਾ ਕੇ ਵਸੇ, ਕਿ ਇਹਨਾਂ ਦੀ ਮੁੜ ਕੇ ਕਿਸੇ ਨੇ ਸਾਰ ਲਈ ਕਿ ਤੁਸੀਂ ਕਿੱਥੇ ਹੋ? ਗੁਜਰਾਤ ਦੇ ਵਿੱਚ ਸਾਡੇ ਲੋਕ ਗਏ ਨੇ ਔਰ ਉਹਨਾਂ ਲੋਕਾਂ ਦਾ ਅੱਜ ਤੱਕ ਗੁਜਰਾਤ ਸਰਕਾਰ ਉਹਨਾਂ ਦੇ ਖਿਲਾਫ ਕੇਸ ਪਾਈ ਬੈਠੀ ਹੈ ਵੀ ਇਹਨਾਂ ਨੂੰ ਇੱਥੋਂ ਕੱਢੋ। ਸਾਡਾ ਗੁਆਂਢੀ ਸਟੇਟ ਹੈ ਰਾਜਸਥਾਨ, ਉਹ ਕਹਿੰਦੇ ਅਸੀਂ ਵੜਨ ਕਿਸੇ ਨੂੰ ਨਹੀਂ ਦੇਣਾ। ਹਿਮਾਚਲ ਨੇ ਕਹਿਤਾ ਅਸੀਂ ਨਹੀਂ ਕਿਸੇ ਨੂੰ ਵੜਨ ਦੇਣਾ। ਉੱਤਰਾਖੰਡ ਨੇ ਵੀ ਉਹੀ ਕਾਨੂੰਨ ਪਾਸ ਕਰਤਾ। ਹਰਿਆਣੇ ਕੋਲੇ ਜ਼ਮੀਨ ਹੈ ਹੀ ਨਹੀਂ, ਜਾਈਏ ਪਾਕਿਸਤਾਨ ਚ ਘੱਲਣੇ ਇਹ ਲੋਕ ਜਿਨ੍ਹਾਂ ਨੂੰ ਜਿਹੜੇ ਜਿਹੜੇ ਇੱਕ ਸੌ ਸੱਠ ਪਿੰਡ ਉਜਾੜਨੇ ਆ, ਇਹ ਕਿੱਧਰ ਕੱਢਣੇ ਆ? ਸੋ ਇਹ ਜਿਹੜਾ ਵਰਤਾਰਾ ਹੈ ਸਰਕਾਰ ਦਾ, ਕਾਰਪੋਰੇਟ ਪੱਖੀ ਫੈਸਲੇ ਲੈ ਰਹੀ ਹੈ ਜਿਹੜੀ, ਉਹਨਾਂ ਦੇ ਖਿਲਾਫ ਔਰ ਕਿਸਾਨ ਬਚਾਉਣ ਲਈ, ਕਿਸਾਨਾਂ ਦੀ ਜ਼ਮੀਨ ਬਚਾਉਣ ਲਈ ਇਹ ਲੈਂਡ ਪੂਲਿੰਗ ਦੇ ਖਿਲਾਫ ਜਿਹੜੀ ਮੂਵਮੈਂਟ ਖੜੀ ਕਰਨ ਦੀ ਇੱਕ ਕੋਸ਼ਿਸ਼ ਹੈ, ਜਿਹਦੇ ਚੋਂ ਇੱਥੇ ਮੀਟਿੰਗ ਰੱਖੀ ਹੈ। ਸੱਤ ਤਰੀਕ ਨੂੰ ਸਾਡਾ ਵੱਡਾ ਇਕੱਠ ਰੱਖਿਆ ਅਸੀਂ ਲੁਧਿਆਣਾ ਜ਼ਿਲ੍ਹੇ ਦਾ ਪਿੰਡ ਜੋਧਾਂ ਦੀ ਦਾਣਾ ਮੰਡੀ ਦੇ ਵਿੱਚ। ਵਾਹਿਗੁਰੂ ਕਿਰਪਾ ਕਰੇ, ਤੁਸੀਂ ਦੇਖੋਗੇ ਉੱਥੇ। ਮੈਂ ਤੁਹਾਨੂੰ ਵੀ ਸਾਰਿਆਂ ਨੂੰ ਸੱਦਾ ਦਿੰਦਾ ਹੈ ਕਿ ਜਰੂਰ ਸੱਤ ਤਰੀਕ ਨੂੰ ਉੱਥੇ ਆਪਣੇ ਦਰਸ਼ਨ ਦਿਓ, ਪਤਾ ਲੱਗੇ, ਤੁਹਾਡੇ ਮਾਧਿਅਮ ਤੋਂ ਲੋਕਾਂ ਦੀ ਆਵਾਜ਼ ਜਾਵੇ, ਕਿਉਂਕਿ ਸਾਡਾ ਮੁੱਖ ਮੰਤਰੀ ਰੋਜ਼ ਇਹ ਕਹਿੰਦਾ ਹੈ ਕਿ ਜੀ ਅੱਜ ਅਸੀਂ ਕਿਸਾਨਾਂ ਨਾਲ ਹੀਅਰਿੰਗ ਕੀਤੀ, ਉਹਨਾਂ ਤੋਂ ਪੁੱਛਿਆ, ਲੋਕਾਂ ਨੇ ਸਾਡੇ ਹੱਕ 'ਚ ਨੇ, ਫਲਾਣੇ ਸ਼ਹਿਰ ਦੇ ਵਿੱਚ ਸਾਨੂੰ ਇੰਨੀ ਜ਼ਮੀਨ ਦੇਤੀ, ਫਲਾਣੇ ਸ਼ਹਿਰ 'ਚ ਇੰਨੀ ਦੇਤੀ। ਉੱਥੇ ਆਪਾਂ ਤੁਹਾਡੀ ਹਾਜ਼ਰੀ ਦੇ ਵਿੱਚ ਭਲੀ ਭਾਂਤ ਇਮਾਨਦਾਰੀ ਨਾਲ ਸਰਕਾਰ ਤੱਕ ਇਹ ਗੱਲ ਪਹੁੰਚਾਵਾਂਗੇ ਕਿ ਭਾਈ ਆਹ ਲੋਕਾਂ ਨੂੰ ਪੁੱਛੋ ਵੀ ਇਹ ਲੋਕ ਜ਼ਮੀਨ ਦੇਣ ਵਾਲੇ ਹੈ, ਲੋਕ ਜ਼ਮੀਨ ਦੇਣੀ ਚਾਹੁੰਦੇ ਆ। ਸੋ ਲੋਕਾਂ ਦਾ ਜਿਹੜਾ ਰੋਸ, ਲੋਕਾਂ ਦਾ ਰੋਹ ਆ ਜਿਹੜਾ, ਉਹ ਬਹੁਤ ਜ਼ਿਆਦਾ ਇਹਦੇ ਖਿਲਾਫ ਗਰਮਾਇਆ ਹੋਇਆ ਹੈ ਔਰ ਉਸੇ ਦੇ ਵਿੱਚੋਂ ਉਹਦੀ ਮਜ਼ਬੂਤੀ ਲਈ, ਉਹਨੂੰ ਤਕੜਿਆਂ ਕਰਨ ਦੇ ਲਈ ਅਸੀਂ ਇਸ ਰਾਹ ਦੇ ਉੱਤੇ ਹਰ ਇੱਕ ਜ਼ਿਲ੍ਹੇ ਦੀ ਮੀਟਿੰਗ ਕਰਵਾ ਰਹੇ ਹਾਂ। ਜਿਵੇਂ ਜਿਵੇਂ ਕਿ ਅੱਜ ਸਮਾਂ ਚੇਂਜ ਹੋਇਆ, ਤਬਦੀਲ ਹੋਇਆ, ਸਾਡਾ ਜਿਹੜਾ ਯੂਥ ਸੀ, ਕਦੇ ਇਹ ਲੱਗਦਾ ਸੀਗਾ ਵੀ ਯੂਥ ਤਾਂ ਹੈ ਹੀ ਨਹੀਂ ਯੂਨੀਅਨਾਂ ਦੇ ਨਾਲ, ਸਾਡੇ ਨਾਲ ਬਹੁਤ ਵੱਡੀ ਪੱਧਰ ਦੇ ਉੱਤੇ ਯੂਥ ਜੁੜ ਰਿਹਾ ਹੈ ਔਰ ਅਸੀਂ ਚਾਹੁੰਦੇ ਵੀ ਹਾਂ ਕਿ ਇਹ ਜਥੇਬੰਦੀਆਂ ਜਿਉਂਦੀਆਂ ਰੱਖਣੀਆਂ, ਭਵਿੱਖ ਦੇ ਵਿੱਚ ਕਿਸਾਨਾਂ ਦੀ ਜ਼ਮੀਨ ਜਿਉਂਦੀ ਰੱਖਣੀ ਹੈ ਤਾਂ ਯੂਥ ਨੂੰ ਨਾਲ ਬਰਾਬਰ ਦੇ ਉੱਤੇ ਪੈਰਲਲ ਆਪਦੇ ਖੜਾ ਕਰਨਾ ਪਏਗਾ ਔਰ ਸਾਡੀ ਉਹ ਕੋਸ਼ਿਸ਼ ਹੈ। ਔਰ ਇੱਥੇ ਵੀ ਅਸੀਂ ਇਹ ਵੀ ਕੋਸ਼ਿਸ਼ ਕਰਾਂਗੇ ਕਿ ਇਲਾਕੇ ਦਾ ਯੂਥ ਤਕੜਾ ਹੋ ਕੇ ਇਸ ਲੜਾਈ ਦਾ, ਇਸ ਇਹਦਾ ਮੁੱਢ ਜਿਹੜਾ ਆਪਾਂ ਬੰਨਿਆ ਹੈ, ਇਹਨੂੰ ਆਪਣੇ ਮੋਢਿਆਂ ਤੇ ਭਾਰ ਚੱਕੇ। ਓਵਰਆਲ ਪੰਜਾਬ ਪੈਂਹਠ ਹਜ਼ਾਰ ਏਕੜ ਹੈ ਔਰ ਜੇ ਪੈਂਹਠ ਹਜ਼ਾਰ ਏਕੜ ਦੀ ਗੱਲ ਕਰੀਏ ਤਾਂ ਪੈਂਹਠ ਹਜ਼ਾਰ ਏਕੜ ਦੇ ਮੁਤਾਬਕ ਲਗਭਗ ਬੜਾ ਸੌਖਾ ਜਿਹਾ ਜੇਕਰ ਇਹਨੂੰ ਦੇਖਣਾ ਹੋਵੇ ਤਾਂ ਇੱਕੀ ਬਾਈ ਇੱਕੀ ਬਾਈ ਹਜ਼ਾਰ ਪਰਿਵਾਰ ਉਜੜਨਾ ਹੈ। ਇੱਕੀ ਬਾਈ ਹਜ਼ਾਰ ਪਰਿਵਾਰ ਉਜੜਨਾ, ਉਹ ਕਿੰਨੇ ਪਿੰਡਾਂ ਦੇ ਵਿੱਚ ਵਸਦੇ ਲੋਕ ਉਜੜਨੇ ਆ? ਉਹ ਇਕੱਲੇ ਖੇਤੀ ਵਾਲੇ ਨਹੀਂ ਉਜੜਨੇ, ਜਿਹੜੇ ਮਜ਼ਦੂਰੀ ਕਰਦੇ ਉਹ ਵੀ ਉਜੜਨੇ ਨੇ, ਜਿਹੜੇ ਉੱਥੇ ਛੋਟਾ ਉਦਯੋਗ ਲੱਗਿਆ, ਛੋਟੀ ਫੈਕਟਰੀ ਲੱਗੀ ਹੈ, ਛੋਟਾ ਕਾਰੋਬਾਰ ਕਰਨ ਵਾਲਾ, ਛੋਟਾ ਦੁਕਾਨਦਾਰ ਬੈਠਾ ਹੈ, ਉਹ ਸਾਰੇ ਉਜੜਨੇ ਨੇ। ਜਿਨ੍ਹਾਂ ਦੇ ਖੇਤੀ ਨਾਲ ਆਧਾਰਿਤ ਜਿਨ੍ਹਾਂ ਦੇ ਕਾਰੋਬਾਰ ਨੇ, ਉਹ ਸਭ ਉਜੜਨੇ ਨੇ। ਸੋ ਇਕੱਲੇ ਆਪਾਂ ਇਹਦੀ ਗੱਲ ਨਹੀਂ ਕਰਨੀ, ਆਪਾਂ ਪੂਰੇ ਪੰਜਾਬ ਦੀ ਗੱਲ, ਇਹ ਤੋਂ ਗਾਹਾਂ ਪੂਰੇ ਭਾਰਤ ਦੀ ਗੱਲ ਕਰਨ ਲਈ ਆਪਾਂ ਇੱਕ ਆਵਾਜ਼ ਖੜੀ ਕਰਨ ਦੀ ਕੋਸ਼ਿਸ਼ ਹੈ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਕਿ ਇਹ ਜਿਹੜੇ ਲੋਕਾਂ ਦੀ ਜ਼ਮੀਨ ਪਰੋਸ ਕੇ ਕਾਰਪੋਰੇਟਾਂ ਨੂੰ ਦੇਣ ਦੀ ਇੱਕ ਸਾਜ਼ਿਸ਼ ਰਚੀ ਜਾ ਰਹੀ ਹੈ, ਉਹਦੇ ਤੋਂ ਅਸੀਂ ਆਪਦੇ ਲੋਕਾਂ ਨੂੰ ਬਚਾਉਣਾ। ਦੋ ਹਜ਼ਾਰ ਗਿਆਰਾਂ ਦੇ ਵਿੱਚ ਸਰਕਾਰ ਕਿਹਦੀ ਸੀ? ਸ਼੍ਰੋਮਣੀ ਅਕਾਲੀ ਦਲ ਦੀ। ਔਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਲੈਂਡ ਪੂਲਿੰਗ ਹੋਈ। ਮੋਹਾਲੀ ਦੇ ਅੰਦਰ ਮੇਰੇ ਕੋਲ ਉਹਨਾਂ ਆਦਮੀਆਂ ਦੀਆਂ ਤਸਵੀਰਾਂ, ਉਹਨਾਂ ਦੀਆਂ ਵੀਡੀਓਜ਼ ਮੇਰੇ ਕੋਲ ਹੈਗੀਆਂ ਨੇ, ਤੁਹਾਨੂੰ ਮੈਂ ਉਹਨਾਂ ਦੇ ਐਡਰੈਸ ਮੁਹੱਈਆ ਕਰਵਾ ਦੇਣਾ, ਉਹਨੂੰ ਜਾ ਕੇ ਮਿਲ ਲਿਓ। ਉਦੋਂ ਦੀ ਲੈਂਡ ਪੂਲਿੰਗ ਹੋਈ ਵੀ ਅੱਜ ਤੱਕ ਉਹਨਾਂ ਬੰਦਿਆਂ ਨੂੰ ਪਲਾਟ ਨਹੀਂ ਮਿਲੇ। ਔਰ ਇੱਕ ਆਦਮੀ ਨੇ ਰੋ ਕੇ ਇਹ ਗੱਲ ਕਹੀ ਕਿ ਜੀ ਨਾ ਮੈਨੂੰ ਪਲਾਟ ਮਿਲਿਆ, ਜਿਹੜੀ ਦੋ ਕਿੱਲੇ ਜ਼ਮੀਨ ਸੀ ਮੈਂ ਲੈਂਡ ਪੂਲਿੰਗ 'ਚ ਪਾਤੀ ਤੇ ਮੇਰੀ ਬੇਟੀ ਅਨਮੈਰਿਡ ਹੈ ਔਰ ਓਵਰੇਜ ਹੋ ਚੁੱਕੀ ਹੈ, ਮੈਥੋਂ ਆਪਦੀ ਬੇਟੀ ਦੀ ਸ਼ਾਦੀ ਨਹੀਂ ਕੀਤੀ ਗਈ, ਬੱਚੇ ਪੜ੍ਹਦੇ ਸੀ, ਪੜ੍ਹਨੋਂ ਹਟਾ ਲਏ, ਬੱਚਿਆਂ ਦੀਆਂ ਫੀਸਾਂ ਨਹੀਂ ਭਰੀਆਂ ਗਈਆਂ। ਇਹ ਕਰਤੂਤਾਂ ਨੇ। ਮੈਂ ਕਹਿੰਦਾ ਚੰਗੀ ਗੱਲ ਆ ਜੇ ਜੇ ਮੱਤ ਆਉਂਦੀ ਹੈ ਤਾਂ, ਲੇਕਿਨ ਜਦੋਂ ਸੱਤਾ ਤੇ ਆਉਣੇ ਆ ਨਾ ਅਸੀਂ, ਉਦੋਂ ਅਸੀਂ ਕੁਝ ਹੋਰ ਹੁੰਨੇ ਆ, ਸੱਤਾ ਤੋਂ ਬਾਹਰ ਹੁੰਨੇ ਆ ਉਦੋਂ ਅਸੀਂ ਕੁਝ ਹੋਰ ਹੁੰਦੇ ਆ।
ਨਹੀਂ, ਪਰ ਡੱਲੇਵਾਲ ਜੀ, ਦਿੱਲੀ ਮੋਰਚਾ ਫਤਿਹ ਹੋਇਆ ਕਿਉਂਕਿ ਸਾਰੇ ਇਕੱਠੇ ਇੱਕੋ ਜਗ੍ਹਾ ਮੋਰਚਾ ਲਾਇਆ ਸੀ। ਹੁਣ ਅਲੱਗ-ਅਲੱਗ ਮੋਰਚੇ ਲਾ ਰਹੇ ਹੋ, ਇਹ ਕਿਉਂ ਜੀ?
ਨਹੀਂ ਕਿਉਂ, ਮੈਂ ਫਿਰ ਇੱਕ ਬੇਨਤੀ ਕਰਿਆ ਕਰ ਰਿਹਾ ਹਾਂ ਕਿ ਮੁੱਦਿਆਂ ਦੇ ਆਧਾਰ ਦੇ ਉੱਤੇ ਹੌਲੀ ਹੌਲੀ ਏਕਤਾ ਬਣੇਗੀ, ਬਣਨੀ ਹੁੰਦੀ ਹੈ, ਏਕਤਾ ਤੋਂ ਬਿਨਾਂ ਕੁਝ ਨਹੀਂ ਬਣਨਾ। ਉਦੋਂ ਵੀ ਆਪਾਂ ਕਿਵੇਂ ਕਹਾਂਗੇ ਵੀ ਸਾਰੇ ਇਕੱਠੇ ਸੀ, ਉਗਰਾਹਾਂ ਸਾਹਿਬ ਅਲੱਗ ਸੀ।
ਸੰਘਰਸ਼ ਕਮੇਟੀ ਅਲੱਗ ਸੀ, ਹੈਨਾ? ਇਹ ਕੋਈ ਦਿੱਕਤ ਨਹੀਂ ਹੈ। ਉਗਰਾਹਾਂ ਸਾਹਿਬ ਵਿੱਚ ਬਹਿ ਕੇ ਲੜੇ ਆ ਨਾ ਸਾਡੇ ਉਦੋਂ, ਸੰਘਰਸ਼ ਕਮੇਟੀ ਅੱਡ ਰਹਿ ਕੇ ਲੜੀ ਆ ਨਾ। ਕੋਈ ਇਹ ਨਹੀਂ ਹੈ ਜਿਨ੍ਹਾਂ ਨੇ ਮੁੱਦਾ ਚੱਕਣਾ ਸੀ, ਉਹ ਇਸ਼ੂ ਚੱਕਿਆ ਹੈ। ਇਸ਼ੂ ਅਗਰ ਸਾਰਾ ਦੇਸ਼ ਚੱਕੇਗਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਸਰਕਾਰ ਨੂੰ ਅਸੀਂ ਪਿੱਛੇ ਧੱਕਣ 'ਚ ਸਫਲ ਨਾ ਹੋਈਏ। ਜੇ ਅਸੀਂ ਕੇਂਦਰ ਪਿੱਛੇ ਧੱਕਿਆ ਹੈ, ਇਹਨਾਂ ਹਾਲਾਤਾਂ 'ਚ ਕੇਂਦਰ ਪਿੱਛੇ ਧੱਕਿਆ ਹੈ, ਤਾਂ ਫਿਰ ਮਤਲਬ ਪੰਜਾਬ ਸਰਕਾਰ ਨੂੰ ਵੀ ਪਿੱਛੇ ਧੱਕਿਆ।
ਪੰਜਾਬ ਸਰਕਾਰ ਦਾ ਕਹਿਣਾ ਜੀ, ਅ, ਸਰਕਾਰ ਜਿਹੜੇ ਕਿਸਾਨ ਨੇ ਉਹ ਤਾਂ ਸਹਿਮਤ ਨੇ, ਪਰ ਇਹ ਭੜਕਾ ਰਹੇ ਨੇ ਕਿਸਾਨ ਜਥੇਬੰਦੀਆਂ ਜੀ।
ਮੈਂ ਇਹਨੂੰ ਪੁੱਛਣਾ ਚਾਹਣਾ, ਜੇਕਰ ਕਿਸਾਨ ਸਹਿਮਤ ਸੀ ਤਾਂ ਇੰਨਾ ਡਰਾਮਾ ਕਰਨ ਦੀ ਕੀ ਲੋੜ ਪੈ ਗਈ ਕਿ ਇੱਕ ਕਿਸੇ ਯੂਟਿਊਬਰ ਲੜਕੇ ਦੀ ਆਡੀਓ ਵਾਇਰਲ ਹੋਈ ਹੈ, ਸ਼ਾਇਦ ਤੁਹਾਡੇ ਤੱਕ ਵੀ ਉਹ ਪਹੁੰਚ ਗਈ ਹੋਵੇ, ਔਰ ਉਹ ਕਹਿ ਰਿਹਾ ਕਿ ਮੈਨੂੰ ਇਹ ਕਿਹਾ ਕਿ ਇੱਕ ਰੀਲ ਪਾ ਸਾਡੇ ਹੱਕ 'ਚ ਤੇ ਦੋ ਲੱਖ ਰੁਪਈਆ ਲੈ ਲਿਆ ਕਰ। ਉਹ ਪਤਾ ਨਹੀਂ ਕਿੰਨਾ ਤੱਕ ਪਹੁੰਚ ਕੀਤੀ ਹੋਏਗੀ। ਵੱਡੀ ਪੱਧਰ ਦੇ ਉੱਤੇ ਪ੍ਰੈਸ ਉਹਨੂੰ ਨੰਗਿਆ ਕਰ ਰਹੀ ਹੈ ਕਿ ਲੈਂਡ ਪੂਲਿੰਗ ਕੀ ਚੀਜ਼ ਹੈ। ਤੇ ਕੁਝ ਸਾਡੇ ਭਰਾ ਨੇ, ਸਾਡੇ ਬੱਚੇ ਨੇ, ਸਾਡੇ ਪਰਿਵਾਰਾਂ ਦੇ ਹਿੱਸਾ ਨੇ, ਆਪਦੇ ਰੁਜ਼ਗਾਰ ਲਈ ਜਾਂ ਕਿਉਂ ਕੀ ਕਾਰਨ ਆ ਮੈਨੂੰ ਸਮਝ ਨਹੀਂ ਆ ਰਹੀ, ਉਸ ਲੈਂਡ ਪੂਲਿੰਗ ਦੀ ਫੇਵਰ ਦੇ ਵਿੱਚ ਵੀ ਤਾਂ ਹੁਣ ਉਹ ਤੋਂ ਮਗਰੋਂ ਵੀਡੀਓ ਪੈਣੀਆਂ ਸ਼ੁਰੂ ਹੋ ਗਈਆਂ ਨਾ। ਕੀ ਲੋੜ ਪੈ ਗਈ ਜੀ ਸਰਕਾਰ ਨੂੰ ਇਹ ਕੰਮ ਕਰਨ ਦੀ, ਐਡਵਰਟਾਈਜ਼ਮੈਂਟ ਕਰਨ ਦੀ? ਸਰਕਾਰ ਨੇ ਇੱਕ ਪਾਲਿਸੀ ਲਿਆਤੀ, ਲੋਕਾਂ ਦੇ ਸਾਹਮਣੇ ਪਲੇਟਫਾਰਮ ਦੇ ਉੱਤੇ ਰੱਖਤੀ ਵੀ ਆਹ ਚੀਜ਼ ਭਾਈ ਸਰ ਅਸੀਂ ਆਹ ਕਰਨ ਲੱਗੇ ਹਾਂ। ਹੁਣ ਰੋਜ਼ ਕਦੇ ਐਸ ਮੰਤਰੀ ਮੰਤਰੀ ਤੋਂ ਬਿਆਨ ਦਵਾਤਾ, ਕਦੇ ਉਹਦੇ ਤੋਂ ਬਿਆਨ ਦਵਾਤਾ, ਕਦੇ ਉਹਦੇ ਤੋਂ ਬਿਆਨ ਦਵਾਤਾ ਕਿ ਲੋਕ ਸਾਡੇ ਨਾਲ ਸਹਿਮਤ ਆ ਜੀ, ਲੋਕ ਸਾਡੇ। ਮੈਂ ਕਹਿੰਦਾ ਲੋਕ ਤੁਹਾਡੇ ਨਾਲ ਸਹਿਮਤ ਹੋਣ ਨਾ ਹੋਣ, ਤੁਹਾਨੂੰ ਕੀ ਇੰਟਰਸਟ ਹੈ ਕਿ ਲੋਕ ਦੱਬ ਕੇ ਸਹਿਮਤ ਹੋ ਕੇ ਸਾਨੂੰ ਪੈਲੀ ਦੇਣ, ਜ਼ਮੀਨ ਦੇਣ? ਤੁਸੀਂ ਤਾਂ ਲੋਕਾਂ ਦੇ ਭਲੇ ਲਈ ਕਰ ਰਹੇ ਨਾ, ਅਸੀਂ ਲੋਕਾਂ ਦਾ ਮੰਨ ਲਓ ਨੁਕਸਾਨ ਕਰ ਰਹੇ ਹਾਂ। ਤਾਂ ਜੇਕਰ ਲੋਕਾਂ ਦਾ ਨੁਕਸਾਨ ਹੋਊਗਾ ਤੇ ਲੋਕਾਂ ਦੇ ਵਿੱਚ ਸਾਡੀ ਗੱਲ ਪਬਲਿਕ ਦੇ ਵਿੱਚ ਚਲੀ ਜਾਏਗੀ। ਲੇਕਿਨ ਸਰਕਾਰ ਇੰਨਾ ਜ਼ੋਰ ਕਿਉਂ ਲਾ ਰਹੀ ਹੈ ਇਸ ਦੇ ਸੰਬੰਧ ਵਿੱਚ? ਅਗਲੀ ਗੱਲ ਹੈ, ਸਰਕਾਰ ਨੇ ਕਹਿਤਾ ਵੀ ਤੀਹ ਹਜ਼ਾਰ ਰੁਪਇਆ ਦੇਵਾਂਗੇ। ਜਥੇਬੰਦੀਆਂ ਨੇ ਰੌਲਾ ਪਾਇਆ, ਜਥੇਬੰਦੀਆਂ ਨੇ ਪਾਇਆ ਨਾ। ਪਬਲਿਕ ਤਾਂ ਵਿਚਾਰੀ ਹਜੇ ਭੰਬਲ ਭੂਸੇ ਸੀ ਕਿ ਪਤਾ ਨਹੀਂ ਕੀ ਹੋਏਗਾ, ਕਿੰਨਾ ਹੋਏਗਾ, ਫਾਇਦਾ ਹੋਏਗਾ ਕਿ ਨਹੀਂ ਹੋਏਗਾ। ਜਥੇਬੰਦੀਆਂ ਨੇ ਉਹਦਾ ਅੰਦਰਲੇ ਭੇਦ ਸੀ ਜਿਹੜੇ ਖੋਲ ਕੇ ਲੋਕਾਂ ਦੇ ਸਾਹਮਣੇ ਲੈ ਕੇ ਆਂਦੇ ਵੀ ਆਹ ਗੱਲ ਆ ਭਾਈ, ਇਹਦੇ ਚ ਆਹ ਠੱਗੀਆਂ ਹੋਣਗੀਆਂ। ਰੋਂਦੇ ਲੋਕਾਂ ਨੂੰ ਮਤਲਬ ਚੈਨਲਾਂ ਤੇ ਲੈ ਕੇ ਆਂਦਾ ਵੀ ਆਹ ਪਿੱਛਲੇ ਰੋਈ ਜਾਂਦੇ ਨੇ। ਤਾਂ ਉਹਦੇ ਚੋਂ ਸਰਕਾਰ ਨੇ ਤੀਹ ਹਜ਼ਾਰ ਦੀ ਬਜਾਏ ਪੰਜਾਹ ਹਜ਼ਾਰ ਕੀਤਾ। ਇਹ ਵੀ ਕਿਹਾ ਵੀ ਤੁਸੀਂ ਫਸਲ ਵੀ ਬੀਜ ਲਿਓ, ਇਹ ਵੀ ਕਹਿਤਾ ਵੀ ਉਦੋਂ ਮਗਰੋਂ ਅਸੀਂ ਇੱਕ ਲੱਖ ਦੇਵਾਂਗੇ। ਜੇ ਕਿਸਾਨ ਸਹਿਮਤ ਹੈ ਤੇ ਕਿਸਾਨ ਜਥੇਬੰਦੀਆਂ ਹੀ ਕੁਛ ਖਰਾਬ ਕਰਦੀਆਂ ਹੈ, ਤਾਂ ਫਿਰ ਪੁੜਿਆਂ ਦੀ ਅੱਗ ਤਾਂ ਜਥੇਬੰਦੀਆਂ ਨੇ ਮਚਾਈ ਹੈ ਨਾ। ਤੇ ਤਾਂ ਹੀ ਤੀਹ ਹਜ਼ਾਰ ਦੀ ਬਜਾਏ ਪੰਜਾਹ ਹਜ਼ਾਰ ਤੇ ਆਇਆ ਨਾ ਸਾਡਾ ਮੁੱਖ ਮੰਤਰੀ। ਹੁਣ ਕੱਲ੍ਹ ਦਾ ਮੈਂ ਇਹ ਵੀ ਸੁਣ ਲਿਆ, ਬਿਆਨ ਇਹ ਵੀ ਆ ਰਿਹਾ ਹੈ ਵੀ ਅਸੀਂ ਪਬਲਿਕ ਹੀਅਰਿੰਗ ਕਰਾਂਗੇ, ਅਸੀਂ ਲੋਕਾਂ ਨੂੰ ਪੁੱਛਾਂਗੇ, ਜਿਵੇਂ ਲੋਕ ਚਾਹਣਗੇ ਉਵੇਂ ਕਰਾਂਗੇ। ਪਰ ਇਹ ਆਪਾਂ ਦੇਖਦੇ ਹਾਂ, ਸਰਕਾਰਾਂ ਦਾ ਹਮੇਸ਼ਾ ਵਰਤਾਰਾ ਇਹ ਰਿਹਾ ਹੈ ਕਿ ਆਪਦੇ ਚਹੇਤੇ ਇੰਨੇ ਕੁ ਤਾਂ ਬੰਦੇ ਇਹਨਾਂ ਕੋਲ ਹੈਗੇ ਆ ਨਾ ਕਿ ਕਿਤੇ ਵੀ ਹਾਲ ਭਰ ਸਕਦੇ ਨੇ, ਦਸ ਹਜ਼ਾਰ ਦਾ ਇਕੱਠ ਵੀ ਕਰ ਸਕਦੇ ਨੇ, ਉਸ ਦਸ ਹਜ਼ਾਰ ਤੋਂ ਵੀ ਹੱਥ ਖੜੇ ਕਰਵਾ ਸਕਦੇ ਆ ਕਿ ਅਸੀਂ ਲੈਂਡ ਪੂਲਿੰਗ ਦੇ ਹੱਕ 'ਚ ਹਾਂ। ਲੇਕਿਨ ਜਦੋਂ ਉਸ ਦਸ ਲੱਖ ਹਜ਼ਾਰ ਦੇ ਵਿੱਚੋਂ ਜਿਨ੍ਹਾਂ ਨੇ ਲੈਂਡ ਪੂਲਿੰਗ ਦੇ ਹੱਕ ਦੇ ਵਿੱਚ ਹੱਥ ਖੜਾ ਕੀਤਾ, ਜਦੋਂ ਆਪਦੇ ਪਿੰਡ ਜਾਣਾ ਹੈ ਨਾ, ਪਿੰਡ ਵਾਲਿਆਂ ਨੇ ਜਦੋਂ ਸਵਾਲ ਕੀਤੇ, ਅੱਗੇ ਵੀ ਹੋਇਆ ਨਾ, ਬਾਅਦ ਦੇ ਵਿੱਚ ਪਹਿਲਾਂ ਹੱਥ ਖੜੇ ਕਰ ਗਿਆ ਤੇ ਬਾਅਦ ਦੇ ਵਿੱਚ ਜਾ ਕੇ ਮਾਫੀ ਮੰਗੀ ਉਹਨੇ ਲੋਕਾਂ ਤੋਂ ਕਿ ਮੈਂ ਗਲਤੀ ਕਰ ਬੈਠਾ ਹਾਂ। ਔਰ ਇਹ ਤੋਂ ਵੀ ਅਗਾਂਹ ਮੈਂ ਇਹ ਬੇਨਤੀ ਕਰਾਂ ਕਿ ਸਰਕਾਰ ਚਾਹੇ ਕੁਛ ਮਰਜ਼ੀ ਕਰੀ ਜਾਵੇ, ਉਹਨਾਂ ਦੀ ਪੋਲੀਟੀਕਲ ਪਾਰਟੀ ਆ ਜਿਹੜੀ, ਉਹਨਾਂ ਦੇ ਆਗੂ, ਉਹਨਾਂ ਦੇ ਮੰਤਰੀ ਗੁੱਝੇ ਗੁੱਝੇ ਇਹਦੇ ਖਿਲਾਫ ਹੁਣ ਨਜ਼ਰ ਆਉਣ ਲੱਗ ਪਏ। ਕਿਉਂ? ਕਿਉਂਕਿ ਇਹ ਲੋਕਾਂ ਨੂੰ ਲੁੱਟਣ ਵਾਲੀ ਆ ਔਰ ਭਵਿੱਖ ਦੇ ਵਿੱਚ ਅਗਰ ਇਸ ਪਾਲਿਸੀ ਦੇ ਉੱਤੇ ਬਜਟ ਰਹਿਣਗੇ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਆਪਣੇ ਸਾਹਮਣੇ ਆ, ਪੰਜ ਵਾਰੀ ਮੁੱਖ ਮੰਤਰੀ ਰਹਿ ਲਿਆ ਔਰ ਲੋਕ ਇਹ ਕਹਿੰਦੇ ਸੀਗੇ ਪੋਲੀਟਿਕਸ ਦਾ ਬਾਬਾ ਬੋਹੜ ਹੈ, ਇਹ ਕਹਿੰਦੇ ਸੀ ਨਾ, ਲੋਕਾਂ ਨੇ ਬਾਬਾ ਬੋਹੜ ਦੀ ਵੀ ਛਾਲ ਲਵਾਤੀ। ਉਸ ਕਰਕੇ ਲਵਾਈ ਸੀ ਕਿ ਬਾਬੇ ਬੋਹੜ ਨੇ ਵੀ ਕਹਿਤਾ ਸੀ ਵੀ ਇਹ ਤਿੰਨ ਕਾਨੂੰਨ ਜਿਹੜੇ ਆਏ ਆ ਇਹ ਲੋਕਾਂ ਦੇ ਪੱਖ 'ਚ ਆ, ਬਹੁਤ ਵਧੀਆ, ਲੋਕਾਂ ਨੂੰ ਇਹ ਕਾਨੂੰਨਾਂ ਦੇ ਖਿਲਾਫ ਲੜਾਈ ਨਹੀਂ ਲੜਨੀ ਚਾਹੀਦੀ। ਸੋ ਲੋਕਾਂ ਦੀ ਜਿੱਥੇ ਜ਼ਮੀਨ ਜਾਂਦੀ ਦਿਸੇਗੀ ਨਾ, ਲੋਕਾਂ ਦਾ ਕੋਈ ਨਹੀਂ ਲੱਗਦਾ ਨੇੜਿਓਂ। ਭਾਵੇਂ ਇਹਨਾਂ ਨੂੰ ਬਾਨਵੇਂ ਜਿਤਾ ਕੇ ਲੋਕਾਂ ਨੇ ਸੱਤਾ ਦਿੱਤੀ, ਲੇਕਿਨ ਲੋਕ ਉਹ ਸੱਤਾ ਖੋਹਣ ਵੀ ਜਾਣਦੇ ਨੇ। ਜਿਹੜੀ ਭਗਵੰਤ ਮਾਨ ਨੇ ਕਿਹਾ ਸੀ ਨਾ ਕਿ ਡਲਾ ਤੋਂ ਡਲਾ ਹੋਤਾ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ, ਉਹ ਹੁਣ ਚੱਲਣਾ ਹੈ।
Very good.
ਉਹਦੇ ਤੋਂ ਘਬਰਾਹਟ ਦੇ ਵਿੱਚ ਆ ਕੇ ਅੱਜ ਇਹਨਾਂ ਦੇ ਲੀਡਰ ਸਾਹਿਬਾਨ ਯੂ ਟਰਨ ਲੈ ਰਹੇ ਨੇ। ਥੋੜੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਸ਼੍ਰੀਮਾਨ ਭਗਵੰਤ ਮਾਨ ਜੀ ਵੀ ਯੂ ਟਰਨ ਲੈਣਗੇ। ਤੁਹਾਨੂੰ ਸ਼ਬਦ ਨਹੀਂ ਸੁਣਿਆ।
ਪਾਲ ਜੀ, ਲੰਬੀ ਭੁੱਖ ਹੜਤਾਲ ਕੀਤੀ, ਤੁਹਾਡੀ ਸਿਹਤ ਠੀਕ ਹੈ ਜੀ ਹੁਣ?
ਦੇਖੋ, ਮੈਂ ਇੱਕ ਫਿਰ ਇਹਦੇ 'ਤੇ ਵੀ ਗੱਲ ਦੱਸ ਦਿੰਦਾ ਤੁਹਾਨੂੰ। ਮੈਨੂੰ ਲੱਗਦਾ ਮੈਨੂੰ ਕੈਂਸਰ ਸੀ, ਮੈਂ ਕਿਹਾ ਤੁਹਾਨੂੰ ਪਤਾ ਹੋਊਗਾ ਸਾਰਿਆਂ ਨੂੰ।
ਜੀ ਜੀ ਹਾਂਜੀ ਹਾਂਜੀ।
ਔਰ ਉਸ ਤੋਂ ਬਾਅਦ ਮੈਂ ਤਾਂ ਕਹੂੰਗਾ ਮੇਰੀ ਟਰੀਟਮੈਂਟ ਹੋਈ ਹੈ, ਹੈ ਨਾ। ਉਸ ਤੋਂ ਬਾਅਦ ਮੇਰੇ ਜਦੋਂ ਪੀ ਐਸ ਏ ਵਗੈਰਾ ਟੈਸਟ ਹੋਏ ਨੇ, ਉਹ ਨਾਰਮਲ ਆ ਗਏ। ਯਾਰ ਉਹ ਵੀ ਤਾਂ ਕੋਈ ਹੈਗਾ ਨਾ ਉੱਪਰ, ਸੁਪਰੀਮ ਪਾਵਰ ਹੈਗੀ ਉੱਪਰ, ਜਿਹਨੇ ਪਤਾ ਨਹੀਂ ਕਿੰਨਾ ਚਿਰ ਕਿਵੇਂ ਦੀ ਸੇਵਾ ਲੈਣੀ ਆ।
ਵਾਹਿ ਠੀਕ ਹੈ, ਸਹੀ ਹੈ ਜੀ, ਸਹੀ।
ਮੈਨੂੰ ਉਹ ਦਵਾਈਆਂ ਜਿਹੜੀਆਂ ਐਲੋਪੈਥੀ ਦਵਾਈਆਂ ਨੇ, ਉਹਨਾਂ ਤੋਂ ਪਾਸੇ ਕਰਤਾ ਤੁਹਾਡੇ ਵਰਗੇ ਗੁਰਮੁਖ ਪਿਆਰਿਆਂ ਨੇ ਵੀ ਪ੍ਰਧਾਨ ਜੀ ਆਹ ਦਵਾਈ ਨਹੀਂ ਲੈਣੀ, ਅਸੀਂ ਦਵਾਈ ਦਿੰਦੇ ਹਾਂ। ਔਰ ਇੱਕ ਇੱਕ ਸ਼ੀਸ਼ੀ ਹੈ ਜਿਹੜੀ, ਉਹਦੀ ਕੀਮਤ ਅਠਤਾਲੀ ਅਠਤਾਲੀ ਸੌ ਰੁਪਈਆ ਹੈ ਜੀ, ਐਡੀ ਕੁ ਸ਼ੀਸ਼ੀ ਹੈ। ਔਰ ਮੇਰੇ ਘਰੇ ਆ ਕੇ ਮੈਨੂੰ ਦਵਾਈ ਦੇ ਕੇ, ਮੈਂ ਉਹਨਾਂ ਨੂੰ ਪੈਸੇ ਦੇਣੇ ਚਾਹੇ, ਕਹਿੰਦੇ ਪੈਸੇ ਨਹੀਂ ਲੈਣੇ।
ਸੈਂਟਰਮ ਦੀਆਂ ਟੈਬਲੇਟਸ ਹੁੰਦੀਆਂ ਨੇ ਨਾ, ਮਲਟੀਵਿਟਾਮਿਨ, ਅਮਰੀਕਾ ਬੈਠੇ ਤੁਹਾਡੇ ਵਰਗੇ ਗੁਰੂ ਪਿਆਰੇ ਉੱਥੋਂ ਉਹ ਭੇਜ ਰਹੇ ਨੇ ਕਿ ਪ੍ਰਧਾਨ ਜੀ, ਤੁਸੀਂ ਰੋਟੀ ਨਹੀਂ ਨਾ ਖਾਣੀ, ਆਹ ਜ਼ਰੂਰ ਦੋਨੋਂ ਟਾਈਮ, ਤਿੰਨ ਟਾਈਮ ਇੱਕ ਗੋਲੀ ਲਿਆ ਕਰੋ। ਸੋ ਜਦੋਂ ਇੰਨੇ ਸਾਰੇ ਲੋਕ ਆਪਣੇ ਲਈ ਫਿਕਰਮੰਦ ਹੋਣ, ਉਦੋਂ ਸਿਹਤ ਨੂੰ, ਸਰੀਰ ਨੂੰ ਕੁਝ ਨਹੀਂ ਹੁੰਦਾ। ਬਾਕੀ ਫਿਰ ਅਗਲੀ ਗੱਲ ਇਹ ਹੁੰਦੀ ਹੈ, ਭਾਵੇਂ ਸਿਹਤ ਠੀਕ ਹੋਵੇ ਤੇ ਭਾਵੇਂ ਨਾ ਹੋਵੇ, ਜਦੋਂ ਸਾਡੇ ਤੇ ਹਮਲਾ ਹੀ ਹੋ ਗਿਆ, ਫਿਰ ਅਸੀਂ ਮਸ਼ਕਾਂ ਦੇ ਭਾਅ ਥੋੜੀ ਪੁੱਛਾਂਗੇ। ਇਹ ਥੋੜੀ ਵੇਖਾਂਗੇ ਵੀ ਅਸੀਂ ਸਾਡਾ ਸਰੀਰ ਚੱਲਦਾ ਹੈ ਕਿ ਨਹੀਂ ਚੱਲਦਾ। ਨਾ ਵੀ ਚੱਲਦਾ ਹੋਏਗਾ ਤਾਂ ਵੀ ਚਲਾਉਣਾ ਪਏਗਾ। ਅੱਜ ਸਾਡੀ ਜ਼ਮੀਨ ਤੇ ਵਾਰ ਹੈ, ਸਾਡੇ ਪੰਜਾਬ ਦੇ ਲੋਕਾਂ ਤੇ ਵਾਰ ਹੈ, ਔਰ ਇਹਦਾ ਡਟ ਕੇ ਮਤਲਬ ਅਸੀਂ, ਵਾਹਿਗੁਰੂ ਕਿਰਪਾ ਕਰੇ, ਗੁਰੂ ਨਾਨਕ ਪਾਤਸ਼ਾਹ ਮਿਹਰ ਕਰਨ, ਅਸੀਂ ਤਾਂ ਮੁਕਾਬਲਾ ਕਰਾਂਗੇ।
ਧੰਨਵਾਦ।